Welcome ਮੇਰਾ ਭਰਾ Faridkot sale kabuter 'ਚ, ਠੀਕ ਹੈ। ਮੇਰਾ ਭਰਾ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਚਾਰ ਪੀਸ, ਚਾਰੇ ਪੱਠੇ ਆ ਮੇਰਾ ਭਰਾ, ਠੀਕ ਆ। ਦੋ ਵਿੱਚ ਪੱਠੀਆਂ ਤੇ ਦੋ ਪੱਠੇ ਆ। ਤੇ ਮੇਰਾ ਭਰਾ ਜਿਨ੍ਹਾਂ ਦੀਆਂ ਦੋ ਦੋ ਤਿੰਨ ਤਿੰਨ ਰਹਿ ਗਈਆਂ ਨਾ, ਤੇ ਇਹਨੇ ਦਾ ਦੋ ਤਾਂ ਉਹ ਆ ਜਿਹਦੀਆਂ ਦੋ ਜਾਂ ਤਿੰਨ ਰਹਿ ਗਈਆਂ, ਠੀਕ ਆ। ਲਾਲ ਚੀਨੇ ਦੀਆਂ ਦੋ ਤਿੰਨ ਰਹਿ ਗਈਆਂ ਮੇਰਾ ਭਰਾ, ਤੇ ਇੱਕ ਉੱਪਰਾਂ ਸ਼ਾਹ ਅੱਖਾਂ ਖੜਾ ਨਾਲ ਹੀ ਉਹਦੇ, ਉਹਦੀਆਂ ਮੇਰਾ ਭਰਾ ਦੋ ਰਹਿ ਗਈਆਂ, ਠੀਕ ਆ। ਪੱਟਿਆ ਹੋਇਆ ਦਸ ਦਿਨ ਪਹਿਲਾਂ ਪੱਟਿਆ ਮੇਰਾ ਭਰਾ ਇਹ, ਠੀਕ ਹੈ ਜੀ। ਤੇ ਇੱਕ ਵੀਰੇ ਆ ਲਾਲ ਰੱਤੀ ਆ, ਠੀਕ ਆ, ਇਹ ਵੀ ਦਸ ਦਿਨ ਪਹਿਲਾਂ ਪੱਟੀ ਆ। ਤੇ ਇੱਕ ਆਹ ਫਿਰਦੀ ਸ਼ਾਹ ਅੱਖੀ ਪਰਾਂ, ਇਹ ਵੀ ਪੱਟੀ ਹੋਈ ਮੇਰਾ ਭਰਾ, ਠੀਕ ਆ। ਦਸ ਦਿਨ ਹੋ ਗਏ ਇਹਨਾਂ ਨੂੰ ਪੱਟਿਆਂ ਨੂੰ। ਤੇ ਬਈ ਇਹ ਦੋ ਸੌ ਪਰਸੈਂਟ ਗਰੰਟੀ ਨਾਲ ਦੇਣੇ ਮੇਰਾ ਭਰਾ, ਠੀਕ ਆ, ਨਸਲੋਂ ਪੂਰੇ ਗਰੰਟੀ ਨਾਲ, ਠੀਕ ਆ। ਨਾਲੇ ਵੀਰੇ ਇਹਨੇ ਇਹ ਗਰੰਟੀ ਦੇਣੀ ਹੈ, ਨਾ ਤਾਂ ਘਰੋਂ ਹਿੱਲਦੇ ਨਾ ਬਾਹਰੋਂ ਹਿੱਲਦੇ ਬਈ। ਬਾਹਰ ਜਿੱਥੇ ਮਰਜ਼ੀ ਬਾਈ ਛੱਡ ਕੇ ਵੇਖ ਲਓ ਮੇਰਾ ਭਰਾ, ਠੀਕ ਆ, ਨਾ ਕਿਤੇ ਹਿੱਲਦੇ ਨਹੀਂ ਇਹ, ਇਸ ਗੱਲੋਂ ਚੰਗੇ ਮੇਰਾ ਭਰਾ। ਤੇ ਤੁਹਾਨੂੰ ਸ਼ੌਂਕ ਕਰਾਊਂਗਾ ਮੇਰਾ ਵੀਰ ਇਕੱਲੇ ਇਕੱਲੇ ਦਾ। ਲਓ ਮੇਰਾ ਭਰਾ ਕਰੋ ਚੈੱਕ ਅੱਖਾਂ, ਲਓ ਮੇਰਾ ਭਰਾ ਅੱਖਾਂ ਚੈੱਕ ਕਰੋ, ਠੀਕ ਹੈ। ਦੂਜੇ ਪਾਸੋਂ ਅੱਖਾਂ ਚੈੱਕ ਕਰਾਉਂਦੇ ਤੁਹਾਨੂੰ। ਲਓ ਜੀ ਕਰੋ ਸ਼ੌਂਕ ਅੱਖਾਂ ਮੇਰਾ ਭਰਾ, ਠੀਕ ਹੈ। ਹਲਕੀਆਂ ਜਿਹੀਆਂ ਪੀਲੀਆਂ ਅੱਖਾਂ ਮੇਰਾ ਵੀਰ, ਠੀਕ ਹੈ। ਤੇ ਦਸ ਕੁ ਦਿਨ ਹੋ ਗਏ ਮੇਰਾ ਭਰਾ ਇਹਨੂੰ ਪੱਟੇ ਹੋਏ ਨੂੰ, ਤੇ ਆਹ ਪਰ ਚੜ੍ਹਦੇ ਹੁੰਦੇ ਆ। ਦੂਜੇ ਪਾਸੋਂ ਸ਼ੌਂਕ ਕਰਾਉਂਦੇ ਮੇਰਾ ਭਰਾ। ਲਓ ਜੀ, ਠੀਕ ਹੈ। ਤੇ ਪੰਜੇ ਸ਼ੌਂਕ ਕਰਾਉਂਦੇ ਮੇਰਾ ਭਰਾ ਤੁਹਾਨੂੰ। ਲਓ ਜੀ, ਠੀਕ ਹੈ, ਪੂਰੇ ਲਾਲ ਪੰਜਾ ਦਾ ਮੇਰਾ ਭਰਾ, ਠੀਕ ਹੈ। ਹਲਕੀ ਜਿਹੀ ਪਜਾਮੀ ਪੈਰੀ ਮੋਜ ਆ ਮੇਰਾ ਵੀਰ। ਛੱਡ ਕੇ ਸ਼ੌਂਕ ਕਰਾਉਂਦੇ ਤੁਹਾਨੂੰ ਜਾਲ 'ਚ। ਚੁੱਪ ਕਰ ਜਾ ਵੀਰ, ਬਲਜੀਤ ਤੂੰ ਆ ਬੋਲਣ ਵਿੱਚ ਮਾਗ ਲੈ। ਲਓ ਮੇਰਾ ਭਰਾ ਕਰੋ ਸ਼ੌਂਕ ਅੱਖਾਂ, ਠੀਕ ਹੈ, ਕਾਲੀਆਂ ਅੱਖਾਂ 'ਚ। ਦੂਜੇ ਪਾਸੋਂ ਕਰੋ ਸ਼ੌਂਕ, ਠੀਕ ਹੈ। ਤੇ ਪਿੱਛੇ ਕਰ ਥੋੜ੍ਹਾ ਫੋਨ, ਹੋਰ ਕਰ ਜੂ ਮੋਟ। ਲਓ ਜੀ, ਦੋ ਦੋ ਰਹਿ ਗਈਆਂ ਮੇਰਾ ਵੀਰ, ਇਹ ਪੱਟੀਆਂ ਹੋਈਆਂ, ਠੀਕ ਹੈ। ਦੂਜੇ ਪਾਸੋਂ ਕਰਾਉਂਦੇ ਸ਼ੌਂਕ ਮੇਰਾ ਭਰਾ। ਲਓ ਜੀ, ਠੀਕ ਹੈ, ਦੋ ਦੋ ਕੰਨੀਆਂ ਰਹਿ ਗਈਆਂ ਮੇਰਾ ਵੀਰ, ਪੱਟੀਆਂ ਹੋਈਆਂ ਦਸ ਦਿਨ ਪਹਿਲਾਂ। ਹੋਰ ਪੰਦਰਾਂ ਵੀਹਾਂ ਕੁ ਦਿਨਾਂ ਨੂੰ ਹੋਰ ਆ ਜਾਣਗੀਆਂ ਮੇਰਾ ਭਰਾ, ਵੀਹ ਪੱਚੀ ਦਿਨਾਂ ਨੂੰ, ਠੀਕ ਆ। ਤੇ ਪੰਜੇ ਸ਼ੌਂਕ ਕਰੋ ਮੇਰਾ ਭਰਾ। ਲਓ ਜੀ, ਪੂਰੇ ਲਾਲ ਪੰਜਾ 'ਚ ਮੇਰਾ ਵੀਰ, ਠੀਕ ਆ। ਤੇ ਜਾਲ ਛੱਡ ਕੇ ਸ਼ੌਂਕ ਕਰਾਉਂਦੇ ਤੁਹਾਨੂੰ ਇਹਨਾਂ ਵੀ।
ਅੱਖਾਂ ਸ਼ੌਕ ਕਰੋ ਮੇਰਾ ਭਰਾ, ਪੀਲੀਆਂ ਅੱਖਾਂ 'ਚ, ਠੀਕ ਹੈ। ਦੂਜੇ ਪਾਸੋਂ ਸ਼ੌਕ ਕਰੋ ਜੀ, ਠੀਕ ਹੈ। ਤੇ ਪੱਲੇ ਸ਼ੌਕ ਕਰੋ ਮੇਰਾ ਭਰਾ, ਠੀਕ ਹੈ ਜੀ। ਪੂਰੇ ਸ਼ਾਨਦਾਰ ਪੱਲੇ ਮੇਰਾ ਭਰਾ ਇਹਦੇ, ਠੀਕ ਹੈ। ਤਿੰਨ ਚਾਰ ਰਹਿ ਗਈਆਂ ਮੇਰਾ ਭਰਾ ਇਹਦੀ ਸਾਫ ਹੋਣ 'ਚ। ਤੇ ਦੂਜੇ ਪਾਸੋਂ ਸ਼ੌਕ ਕਰੋ ਮੇਰਾ ਵੀਰ, ਲਾਲ ਚੀਨਾ। ਲਓ ਜੀ, ਠੀਕ ਹੈ। ਚਾਰ ਹੀ ਇੱਧਰੋਂ ਰਹਿ ਗਈਆਂ ਮੇਰਾ ਵੀਰ। ਤੇ ਪੰਜੇ ਸ਼ੌਕ ਕਰਨਾ ਤੁਹਾਨੂੰ ਮੇਰਾ ਭਰਾ। ਲਓ ਜੀ, ਕਰੋ ਸ਼ੌਕ ਪੰਜੇ, ਠੀਕ ਹੈ। ਗੂੜੇ ਲਾਲ ਪੰਜਾ ਦਾ ਮੇਰਾ ਭਰਾ, ਜਾਲ 'ਚ ਸ਼ੌਕ ਕਰੋ ਮੇਰਾ ਵੀਰ। ਲਓ ਮੇਰਾ ਭਰਾ, ਕਰੋ ਸ਼ੌਂਕ, ਠੀਕ ਹੈ। ਅੱਖਾਂ ਚੈੱਕ ਕਰੋ, ਕਾਲੀਆਂ ਅੱਖਾਂ 'ਚ, ਠੀਕ ਹੈ। ਦੂਜੇ ਪਾਸੇ ਸ਼ੌਂਕ ਕਰੋ, ਠੀਕ ਹੈ। ਤੇ ਪਿੱਠ ਤੇ ਵੀਰੇ ਅੱਜ ਜਮਾਂਦਰੂ ਲਾਲ ਚੀਨਾ ਹੈ, ਠੀਕ ਹੈ। ਤੇ ਦੇਖ ਲਓ ਮੇਰਾ ਭਰਾ, ਠੀਕ ਹੈ। ਪੱਟਿਆ ਹੋਇਆ ਸਾਰਾ, ਦੋ ਦੋ ਤਿੰਨ ਤਿੰਨ ਭਰਾ ਇਹ ਪੱਟੀਆਂ ਹੋਈਆਂ, ਤਿੰਨ ਤਿੰਨ ਰਹੀਆਂ ਸੀਗੀਆਂ ਤੇ ਦਸ ਕੁ ਦਿਨ ਪਹਿਲਾਂ ਪੱਟੀਆਂ। ਦੂਜੇ ਪਾਸੋਂ ਚੈੱਕ ਕਰੋ। ਲਓ ਜੀ, ਠੀਕ ਆ। ਇਹ ਆਪਣੇ ਵੀਰੇ ਦੋ ਸੌ ਪਰਸੈਂਟ ਗਰੰਟੀ ਨਾਲ ਦੇਣੇ ਭਰਾ, ਘਰ ਦੀ ਚੀਜ਼ ਆ, ਠੀਕ ਆ। ਤੇ ਚਾਰ ਚਾਰ ਕੰਨੀਆਂ, ਤਿੰਨ ਤਿੰਨ ਕੰਨੀਆਂ ਬਈ ਇੱਧਰੋਂ ਪੱਟੀਆਂ ਹੋਈਆਂ। ਪੰਜੇ ਸ਼ੌਂਕ ਕਰਾਉਣਾ ਮੇਰਾ ਵੀਰ। ਲਓ ਜੀ, ਕਰੋ ਸ਼ੌਂਕ ਪੱਲੇ ਪੰਜੇ, ਠੀਕ ਆ। ਤੇ ਛੱਡ ਕੇ ਸ਼ੌਂਕ ਕਰਾਉਣਾ ਮੈਂ ਤੁਹਾਨੂੰ ਭਰਾ। ਲਓ ਮੇਰਾ ਵੀਰ, ਕਰੋ ਸ਼ੌਂਕ, ਠੀਕ ਹੈ। ਇਹ ਭਰਾ ਦੋ ਸੌ ਪਰਸੈਂਟ ਗਰੰਟੀ ਨਾਲ ਦੇਣੇ ਮੇਰਾ ਵੀਰ, ਠੀਕ ਹੈ। ਜਿਹੜੇ ਭਰਾ ਨੂੰ ਚਾਹੀਦੇ ਹੋਣ ਸੰਪਰਕ ਕਰੋ, ਠੀਕ ਹੈ। ਕਰੋ ਸ਼ੌਂਕ, ਠੀਕ ਹੈ। ਲਓ ਜੀ, ਠੀਕ ਹੈ ਮੇਰਾ ਭਰਾ। ਠੀਕ ਹੈ। ਜਿਹੜੇ ਭਰਾ ਨੇ ਲੈਣੇ ਹੋਵੇ ਸੰਪਰਕ ਕਰੋ ਤੇ ਟਾਈਮ ਪਾਸ ਵਾਲਾ ਵੀਰੇ ਨਾ ਕੰਟੈਕਟ ਕਰਿਆ ਕਰੋ, ਠੀਕ ਹੈ। ਮਿਲਦੇ ਆ ਮੇਰਾ ਭਰਾ ਨੈਕਸਟ ਵੀਡੀਓ, ਠੀਕ ਹੈ ਜੀ।